ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome to my new vlog. ਅੱਜ ਅਸੀਂ ਰੈਂਪ ਦੀ ਸਾਫ਼ ਸਫਾਈ ਕਰਨੀ ਹੈ। ਇੱਥੇ ਲੱਗੇ ਪਏ ਨੇ ਮੰਮੀ, ਉੱਥੇ ਸਾਰਾ ਤੇਜ਼ਾਬ ਛਿੜਕੀ ਜਾਂਦੇ ਨੇ ਤੇ ਸਾਫ਼ ਕਰਦੇ ਪਏ ਨੇ ਉੱਧਰ। ਨਾਲੇ ਮੈਨੂੰ ਇੰਨੀ ਗੰਦੀ ਸਮੈਲ ਆਉਂਦੀ ਪਈ ਹੈ ਨਾ ਹੁੰਦੀ, ਸਾਰੇ ਕੱਪੜਿਆਂ ਦੇ ਮੂੰਹ ਬੰਨ, ਕੱਪੜਿਆਂ ਦੇ ਨਹੀਂ, ਮਤਲਬ ਮੂੰਹ ਤੇ ਕੱਪੜਾ ਬੰਨੀ ਜਾਂਦੇ ਹਾਂ ਅਸੀਂ। ਛਿੜਕੀ ਜਾਂਦੇ ਨੇ ਸਾਰਾ ਤੇਜ਼ਾਬ ਉੱਥੇ, ਪਤਾ ਨਹੀਂ ਉਹ ਕਿਵੇਂ ਕਰਦੇ ਪਏ ਨੇ ਕੰਮ। ਹਾਂਜੀ, ਰੈਂਪ ਤਾਂ ਪੂਰਾ ਬਣ ਗਿਆ, ਇੱਥੇ ਪਲੇਨ ਸੀਮੈਂਟ ਲੱਗੂਗਾ। ਹਜੇ ਮਿਸਤਰੀ ਲੱਗੇ ਹੋਏ ਨੇ ਨਾ, ਤਾਂ ਹਜੇ ਇਹਦੀ ਸਾਫ਼ ਸਫਾਈ ਨਹੀਂ ਹੋਈ, ਹਜੇ ਗੰਦਾ ਹੈਗਾ। ਫਿਰ ਸਾਫ਼ ਸਫਾਈ ਫਿਰ ਕਰਾਂਗੇ ਇਹਦੀ, ਉੱਥੇ ਗਮਲੇ ਰੱਖਾਂਗੇ ਅਸੀਂ ਫਿਰ। ਕਿਹੜੇ ਗਮਲੇ ਲਾਵਾਂਗੇ ਆਪਾਂ ਉੱਥੇ? ਮੈਂ ਤੇ ਜਾ ਕੇ ਲਾਵਾਂਗੇ ਸੋਹਣੇ ਸੋਹਣੇ ਜਿਹੇ। ਫਿਰ ਤੁਹਾਨੂੰ ਵੀ ਦਿਖਾਵਾਂਗੇ ਜਦੋਂ ਸਾਫ਼ ਸਫਾਈ ਕਰਾਂਗੇ ਨਾ, ਉਦੋਂ ਫਿਰ ਤੁਹਾਨੂੰ ਸਹੀ ਦਿਖੂਗਾ। ਇਹ ਤਾਂ ਗੰਦ ਵੱਜਿਆ ਪਿਆ ਸਾਰਾ ਹੀ। ਹਾਂਜੀ, ਇਹਦਾ ਸਾਰਾ ਵਾਸ਼ ਬੇਸਿਨ ਲੱਗ ਗਿਆ, ਸਾਰਾ ਕੁਛ ਆ ਗਿਆ, ਬਸ ਇੱਕ ਚੀਜ਼ ਇੱਥੇ ਡੈਟੋਲ ਨਹੀਂ ਆਇਆ। ਡੈਡੀ ਨੂੰ ਕਿੰਨੇ ਦਿਨ ਹੋ ਗਏ ਕਹਿੰਦੀ ਪਈ ਆ, ਡੈਡੀ ਡੈਟੋਲ ਲਿਆ ਦੇ, ਡੈਟੋਲ ਲਿਆ ਦੇ, ਪਰ ਨਹੀਂ ਲੈ ਕੇ ਦੇਣਾ ਉਹਨਾਂ ਨੇ। ਆ ਦੇਖੋ, ਖਾਲੀ ਖਾਲੀ ਵਿਚਾਰਾ ਅਧੂਰਾ ਲੱਗੀ ਜਾਂਦਾ ਨਾ ਇੱਥੇ ਤਾਂ ਹੀ। ਸਾਡੀ ਸਾਰੀ ਰਸੋਈ ਤਿਆਰ ਹੋ ਗਈ, ਆ ਵੀ ਲੱਗ ਗਿਆ ਸਾਡਾ ਆਰਓ। ਅਜੇ ਇੱਥੇ ਲੱਗਣਾ ਬਾਕੀ ਹੈ, ਇੱਥੇ ਲੱਗੂਗਾ ਆਰਓ। ਆ ਬਾਰੀ ਵੀ ਬਣਾਤੀ ਵਧੀਆ ਇੱਥੇ ਸਾਰਾ, ਮਤਲਬ ਆ ਟਾਇਲ, ਸਾਰੀਆਂ ਟਾਈਲਾਂ ਲਾਤੀਆਂ, ਥੱਲੇ, ਉੱਪਰ, ਨੀਚੇ, ਸਾਰੇ ਕਿਤੇ ਲਾਤੀਆਂ। ਇੱਕ ਬੋਰਡ ਲੱਗਣੇ ਬਾਕੀ ਨੇ ਬਸ, ਇੱਥੇ ਇੱਕ ਬੋਰਡ ਲੱਗਣਾ ਚਾਹੀਦਾ ਹੈ ਤੇ ਇੱਕ ਇੱਥੇ ਲਾਈਟਾਂ ਲੂਈਟਾਂ ਵਾਸਤੇ, ਜਿਹੜੀ ਲਵਾਉਂਦੇ ਨਹੀਂ ਵੈਸੇ। ਮੰਮੀ ਤੋਂ ਪੁੱਛਿਆ ਸੀਗਾ ਮੈਂ, ਮੰਮੀ ਆ ਕੀ ਚੀਜ਼ ਹੈ? ਮੰਮੀ ਨੇ ਬੋਲਿਆ ਚਕਲਾ ਵੇਲਣਾ ਰੱਖਿਆ ਕਰਾਂਗੇ। ਇਹ ਦੇਖੋ, ਮੈਂ ਤਾਂ ਪਹਿਲੀ ਵਾਰ ਦੇਖੀ ਜੀ। ਹੁਣ ਮੈਂ ਛੱਤ ਤੇ ਆਈ ਸੀ ਥੋੜੀ ਦੇਰ ਵੈਸੇ ਹੀ ਇੱਥੇ ਥੋੜਾ ਜਿਹਾ ਘੁੰਮਣ ਫਿਰਨ, ਪਰ ਉੱਪਰ ਤਾਂ ਗਰਮੀ ਬੜੀ ਹੈ। ਉਹ ਦੇਖੋ ਪਿੱਛੇ ਕਿੱਥੇ ਹੈ ਸੂਰਜ, ਉਹ ਮੇਰੇ ਸਿਰ ਕਿੱਥੇ ਹੈ, ਕਿੱਥੇ ਹੈ, ਦਿਖਦਾ ਹੀ ਨਹੀਂ ਪਿਆ। ਚਲੋ ਕੋਈ ਨਹੀਂ, ਹੁਣ ਮੈਨੂੰ ਗਰਮੀ ਬੜੀ ਲੱਗੀ ਜਾਂਦੀ ਹੈ। ਸਾਹਮਣੇ ਰਿਹਾ ਆ ਰਿਹਾ। ਡੈਡੀ ਦਾ ਦੁੱਧ ਗਰਮ ਦੀ ਡਿਊਟੀ ਮਿਲੀ ਹੈ ਹੁਣ। ਹੁਣ ਆਪਾਂ ਫਿਰ ਦੁੱਧ ਗਰਮ ਕਰਦੇ ਹਾਂ। ਚੀਨੀ ਪਾਉਣ ਨੂੰ ਬੋਲਿਆ, ਚੀਨੀ ਵੀ ਪਾਉਂਦੇ ਹਾਂ, ਫਿਰ ਥੋੜੀ ਜਿਹੀ ਪਾਣੀ, ਫਿਰ ਸ਼ੂਗਰ ਹੈ ਨਾ ਡੈਡੀ ਨੂੰ। ਜ਼ਿਆਦਾ ਨਹੀਂ, ਮੈਂ ਥੋੜੀ ਜਿਹੀ ਦਿੱਤੀ ਹੈ ਸਿਰਫ, ਇੰਨੀ ਕੁ ਇੰਨੀ ਕੁ ਪਾਵਾਂਗੇ ਕਿਉਂਕਿ ਡੈਡੀ ਨੂੰ ਸ਼ੂਗਰ ਹੈਗੀ ਹੈ ਨਾ। ਬਾਅਦ ਆਹ ਮੇਰਾ ਹੱਥ ਸੜ ਗਿਆ ਇੰਨਾ। ਚਲੋ ਹੁਣ ਜਦੋਂ ਦੁੱਧ ਬਣ ਜੂਗਾ। ਐ ਚੀਨੀ ਖਾਣ ਦਾ ਸ਼ੌਂਕ ਤਾਂ ਮੈਨੂੰ ਵੀ ਹੈ, ਪਰ ਹੁਣ ਨਹੀਂ ਖਾ ਸਕਦੀ ਕਿਉਂਕਿ ਮੰਮੀ ਬੋਲਦੇ ਨੇ, ਤੈਨੂੰ ਖੰਘਾਂ ਲੱਗ ਜਾਂਦੀਆਂ ਨੇ ਫਿਰ। ਚਲੋ ਹੁਣ ਜਦੋਂ ਆ ਬਣ ਜੂਗੀ ਫਿਰ ਡੈਡੀ ਨੂੰ ਦੇ ਕੇ ਆਵਾਂਗੇ। ਹਾਂਜੀ, ਹੁਣ ਮੈਂ ਆਪਣਾ ਸਕੂਲ ਦਾ ਕੰਮ ਕਰਨ ਲੱਗੀ ਹਾਂ ਕਿਉਂਕਿ ਮੈਂ ਚਾਰ ਦਿਨ ਗਈ ਨਹੀਂ ਸੀਗੀ, ਫਿਰ ਮੇਰਾ ਕੰਮ ਵੀ ਪੈਂਡਿੰਗ ਰਹਿ ਗਿਆ। ਚਲੋ ਕਾਪੀਆਂ ਕੂਪੀਆਂ ਕੱਢਦੇ ਹਾਂ, ਕਰਦੇ ਹਾਂ ਕੰਮ ਫਿਰ। ਆਹ ਮੇਰਾ ਬੈਗ ਹੈ, ਇਹਦਾ ਚੈਨ ਟੁੱਟੀ ਪਈ ਹੈ ਵਿਚਾਰੇ ਦੀ, ਇਹਦਾ ਆਪਰੇਸ਼ਨ ਕਰਵਾਉਣਾ ਪਊਗਾ ਫਿਰ, ਚੈਨ ਚੁਨ ਲਵਾਉਣੀ ਪਊਗੀ। ਇਹਦੇ ਵਿੱਚ ਮੇਰੀ ਸਾਰੀਆਂ ਕਾਪੀਆਂ ਪਈਆਂ ਨੇ ਜਿਹਨਾਂ ਦਾ ਮੇਰਾ ਕੰਮ ਰਹਿੰਦਾ ਸੀਗਾ। ਚਲੋ ਹੁਣ ਫਿਰ ਆਪਾਂ ਕੰਮ ਕਰਦੇ ਹਾਂ, ਫਿਰ ਮਿਲਦੇ ਹਾਂ। ਮੰਮੀ ਜੀ ਇੱਥੇ ਗੱਲ ਕਰਦੇ ਪਏ ਨੇ, ਹਰਮਨ ਵੀਰਾ ਤਾਂ ਟੀਵੀ ਦੇਖਦਾ ਪਿਆ। ਚਲੋ ਫਿਰ ਮਿਲਦੇ ਆ ਫਿਰ ਕੰਮ ਕਰਨ ਤੋਂ ਬਾਅਦ। ਮਤਲਬ ਵਿੱਚ ਵਿੱਚ ਮੈਂ ਦਿਖਾਉਂਗੀ ਵੀ ਕੀ ਕੀ ਕੰਮ ਕਰਾਂਗੀ। ਸਾਇੰਸ ਦਾ ਵੀ ਰਹਿੰਦਾ ਮੇਰਾ, ਵੈਸੇ ਡਰਾਇੰਗ ਲੇਬਲ ਹੀ ਰਹਿੰਦਾ ਮੇਰਾ। ਫਿਰ ਉਸ ਤੋਂ ਬਾਅਦ ਥੋੜ੍ਹੀ ਜਿਹੀ ਕਰਾਫਟਿੰਗ ਵੀ ਕਰਾਂਗੇ, ਕਿਉਂਕਿ ਮੇਰੀ ਫੇਵਰੇਟ ਆਰਟ ਐਂਡ ਡਰਾਇੰਗ ਤਾਂ। ਜੀ, ਕੰਮ ਮੇਰਾ ਹੋ ਗਿਆ। ਨਹੀਂ ਸੱਚ, ਸਾਇੰਸ ਦਾ ਸਾਇੰਸ ਦਾ ਹੋ ਗਿਆ ਸੱਚ। ਆ ਮੇਰੀ ਰਾਈਟਿੰਗ ਤੇ ਨਾ ਜਾਈਓ, ਮੈਂ ਤੁਹਾਨੂੰ ਦਿਖਾਉਂਦੀ ਪਈ ਹਾਂ। ਵੈਸੇ ਮੇਰੀ ਰਾਈਟਿੰਗ ਗੰਦੀ ਹੋਈ ਹੈ, ਵੈਸੇ ਗੰਦੀ ਹੈਗੀ ਤਾਂ ਨਹੀਂ ਕਰਦੀ ਤਾਂ ਮੈਂ ਸਹੀ ਹਾਂ ਵੈਸੇ, ਪਰ ਮੈਂ ਛੇਤੀ ਛੇਤੀ 'ਚ ਕਰਨਾ। ਆ ਦੇਖੋ, ਸਹੀ ਨਹੀਂ ਹੋਈ ਇਹਦੇ ਵਿੱਚ। ਇਧਰ ਦੋ ਗਲਤੀਆਂ ਨਿਕਲੀਆਂ, ਇੱਧਰ ਇੱਧਰ ਤੇ ਇੱਥੇ। ਇੱਥੇ ਵਾਲੀ ਸਹੀ ਸੀ, ਇਹ ਤੱਕ ਮੈਮ ਨੇ ਚੈੱਕ ਕਰਤਾ ਸੀ ਮੇਰਾ। ਹੁਣ ਫਿਰ ਜਿਹੜਾ ਦੂਸਰਾ ਕੰਪਿਊਟਰ ਦਾ ਕੰਮ ਰਹਿੰਦਾ ਉਹ ਕਰਾਂਗੀ। ਫਿਰ ਉਸ ਤੋਂ ਬਾਅਦ ਮੈਮ ਨੇ ਆਪੇ ਕਰਨ ਨੂੰ ਦਿੱਤਾ ਸੀਗਾ, ਮੇਰੇ ਦੋਸਤ ਨੇ ਦੱਸਤਾ ਸੀ ਵੀ ਆਪੇ ਕਰਨਾ। ਫਿਰ ਉਹ ਕਰਕੇ ਫਿਰ ਉਹ ਵਲੋਗ ਕੰਟੀਨਿਊ ਕਰਾਂਗੇ। ਉਸ ਤੋਂ ਬਾਅਦ ਥੋੜ੍ਹੀ ਕਰਾਫਟ ਵੀ ਕਰ ਲਾਂਗੇ ਡਰਾਇੰਗ ਵਾਲੀ ਬੁੱਕ ਵਿੱਚ। ਹੁਣ ਰਾਈਟਿੰਗ ਚੀਜ਼ਾਂ ਸਹੀ ਨਹੀਂ ਲੱਗਦੀ ਪਈ। ਹਾਂ, ਇੱਥੇ ਵੀ ਆਊਗੀ ਹੁਣ ਸਮੈਲ ਹੀ। ਇੱਥੇ ਵੀ ਲਾਤਾ ਸਾਰਾ ਤੇਜ਼ਾਬ, ਹੁਣ ਰੈਂਪ 'ਤੇ ਲੱਗੂਗਾ। ਫਿਰ ਅਸੀਂ ਅੰਦਰ ਜਾਵਾਂਗੇ, ਅੰਦਰ ਦੀ ਸਾਫ਼ ਸਫਾਈ ਕਰਾਂਗੇ। ਫਿਰ ਸਾਰੇ ਉੱਥੇ ਕੰਮ ਤੇ ਲੱਗੇ ਹੋਏ ਨੇ, ਮੈਂ ਇੱਥੇ ਵਿਹਲੀ ਖੜੀ ਹੋਈ ਹਾਂ। ਇੱਕ ਇੱਥੇ ਗਮਲੇ ਰੱਖੇ ਨੇ, ਮੈਂ ਉੱਥੇ ਖੜੀ ਹੋਈ ਹਾਂ। ਹੁਣ ਸਾਰੇ ਉੱਥੇ ਮੰਮੀ, ਵੀਰਾ, ਅੰਦਰ ਵੀ ਸਾਰੇ ਕੰਮ ਲੱਗੇ ਹੋਏ ਨੇ। ਮੈਂ ਕੁਛ ਨਹੀਂ ਕਰਦੀ। ਮੰਮੀ ਤੋਂ ਪੁੱਛਿਆ ਸੀ ਮੈਂ ਅੰਦਰ, ਜਵਾਬ ਹੀ ਨਹੀਂ ਦਿੱਤਾ ਮੰਮੀ ਨੇ। ਫਿਰ ਅੰਦਰ ਵੀ ਸਾਰਾ ਸਾਫ਼ ਕਰਨਾ ਰਹਿੰਦਾ ਜੀ। ਹਾਂਜੀ, ਡੈਡੀ ਅੱਜ ਇੱਕ ਨਵਾਂ ਫਰੂਟ ਲੈ ਕੇ ਆਏ ਸੀ। ਹਰਮਨ ਦਾ ਨਾਮ ਕੀ ਹੈ?
ਨਵਾਂ ਮੈਰੀ ਗੋਜਾ।
ਹੋਰ ਕੀ? ਨਹੀਂ, ਸਾਡੇ ਬਾਰੇ ਤਾਂ ਹੈਗਾ ਨਵਾਂ ਫਰੂਟ, ਕਿਉਂਕਿ ਪਹਿਲੀ ਵਾਰ ਖਾਂਦੇ। ਆਲੂ ਬੁਖਾਰਾ ਨਹੀਂ ਹੈਗਾ ਉਹ ਵਾਲਾ, ਹੋਰ ਕੁਛ ਐ।
ਆਲੂ ਬੁਖਾਰਾ ਹੀ ਹੈ। ਮੈਰੀ ਗੋਜਾ।
ਉਹ ਖੱਟੇ ਹੁੰਦੇ ਸੀ, ਮਿੱਠਾ ਹੈ। ਕੀ ਹੈ ਨਾਮ?
ਮੈਰੀ ਗੋਜਾ।
ਮੈਰੀ ਗੋਜਾ, ਗੋਜਾ, ਮੈਰੀ ਗੋਜਾ। ਨਾਮ ਤਾਂ ਵਧੀਆ ਹੈ। ਅੱਜ ਵੀਰਾ ਗਿਆ ਸੀ ਲੈਣ ਆ ਟਮਾਟਰ, ਪਿਆਜ਼, ਹਰੀਆਂ ਮਿਰਚਾਂ। ਅੱਜ ਕੋਈ ਨਹੀਂ, ਚਾਵਲ ਤੇ ਦਾਲ ਬਣਾਵਾਂਗੇ ਅੱਜ, ਮੇਰੇ ਫੇਵਰੇਟ। ਹਾਂਜੀ, ਸਾਡਾ ਸਾਰਾ ਫਰਸ਼ ਸਾਫ਼ ਹੋ ਗਿਆ। ਵੀਡੀਓ ਨੇ ਸਾਫ਼ ਕੀਤਾ, ਇੱਕ ਉਹ ਵੀ ਨੇ, ਇਹਨਾਂ ਨੇ ਵੀ ਸਾਫ਼ ਕੀਤਾ। ਸਾਰਾ ਫਰਸ਼ ਸਾਫ਼ ਹੋ ਗਿਆ, ਹੁਣ ਮੰਮੀ ਕਰਦੇ ਪਏ ਨੇ ਸਾਫ਼। ਮੰਮੀ ਕਰਦੇ ਪਏ ਨੇ ਵਾਸ਼ਰੂਮ ਤੇ ਸਾਰਾ ਸਾਫ਼ ਇੱਥੇ। ਆਈ ਵਾਸ਼ ਬੇਸਿਨ ਵੀ ਸਾਫ਼ ਕਰਤਾ, ਹੁਣ ਥੱਲੇ ਵਾਈਪਰ ਵੱਜਦਾ ਪਿਆ। ਗੇਟ ਵੀ ਸਾਰਾ ਸਾਫ਼ ਕਰਤਾ ਵੀਰੇ ਨੇ, ਅੱਜ ਮੰਮੀ ਨੇ ਕੀਤਾ ਸਾਰਾ ਫਰਸ਼ ਚੰਗੀ ਤਰ੍ਹਾਂ ਸਾਫ਼ ਕਰਤਾ। ਹੁਣ ਇਹਦੇ ਕਾਲੀਆਂ ਧਾਰਾਂ ਪੈ ਗਈਆਂ ਸਾਰੇ ਕਿਤੇ ਇੱਥੇ। ਅੰਦਰੋਂ ਇਹਨੂੰ ਤਾਂ ਸਾਫ਼ ਕਰਤਾ ਸੀ, ਹੁਣ ਬਾਹਰ ਦੀ ਵਾਰੀ ਹੈ। ਬਾਹਰੋਂ ਦੀ ਸਾਰਾ ਰੈਂਪ ਗੰਦਾ ਹੈਗਾ। ਇੱਧਰ ਗੇਟ ਵੀ ਸਾਫ਼ ਕਰਨਗੇ, ਇੱਥੇ ਵਾਲਾ ਵੀ ਸਾਰਾ ਸਮਾਨ ਸਾਫ਼, ਸਮਾਨ ਤਾਂ ਨਹੀਂ, ਮਤਲਬ ਆ ਟਾਈਲਾਂ ਸਾਫ਼ ਕਰਨਗੇ। ਹੁਣ ਆਪਾਂ ਅੰਦਰ ਚੱਲ ਕੇ ਦੇਖਦੇ ਹਾਂ ਅੰਦਰ ਤਿਲਸਣ ਤਿਲਸਣ ਵੈਸੇ ਇਸ ਟਾਈਮ ਤਿਲਸਣ ਜੀ ਤਾਂ ਹੁੰਦੀ ਨਹੀਂ ਪਹਿਲੀ ਗੱਲ। ਚਲੋ ਚਲਦੇ ਆ। ਗੇਟ ਵੀ ਸਾਰਾ ਗੰਦਾ ਹੋਇਆ ਪਿਆ ਇੱਥੋਂ ਦੀ ਜੀ। ਇੱਥੇ ਮਸਤ ਖਾਣਾ ਚੱਲਦਾ ਪਿਆ, ਦਾਲ ਚਾਵਲ ਬਣਾਏ ਨੇ।
ਢੱਕਣ ਤਾਂ ਲੈਣ ਦਾ।
ਆ ਦਾਲ ਚਾਵਲ ਕਿੱਥੇ ਨੇ?
ਮੈਂ ਅੰਕਲ ਨੂੰ
ਅੱਛਾ, ਅਰੇ ਚਾਵਲ ਇਹਦਾ ਢੱਕਣ ਤਾਂ ਉਤਾਰ ਦੇ, ਖਾਣਾ ਨਹੀਂ ਇਹਨਾਂ ਨੂੰ। ਚਾਵਲ ਖਤਮ ਹੀ ਹੋ ਗਏ।
ਖਤਮ ਕੀ ਹੋ ਗਏ, ਸਾਰੀ ਪਲੇਟਾਂ 'ਚ ਪਾ ਲਏ।
ਅੱਛਾ, ਮੇਰੇ ਤਾਂ ਉਧਰ ਪਏ, ਮੈਂ ਤਾਂ ਐਵੇਂ ਖਾਣ ਲੱਗ ਗਈ ਤੇ ਮੈਨੂੰ ਭੁੱਖ ਲੱਗੀ ਹੋਈ ਸੀ ਉਦੋਂ। ਚਲੋ ਹੁਣ ਖਾਂਦੇ ਹਾਂ ਅਸੀਂ। ਇਧਰ ਲੱਸੀ ਵੀ ਹੈ। ਚਲੋ, ਮੇਰੇ ਫੇਵਰੇਟ ਦਾਲ ਚਾਵਲ ਬਣੇ ਨੇ ਅੱਜ ਤਾਂ ਜੀ। ਸ਼ਾਮ ਦੇ ਵੱਜ ਗਏ ਨੇ ਚਾਰ, ਚਾय ਪੀ ਲਈ, ਖਤਮ ਹੋ ਗਈ। ਉਹ ਮੰਮੀ ਦਾ ਬੁਲਾਵਾ ਆ ਗਿਆ, ਚਲੋ ਚਲੋ ਮੰਮੀ ਦਾ ਕੰਮ ਕਰਨਾ ਹੈ। ਹੁਣ ਉਹ ਕੀ ਕਹਿੰਦੇ ਨੇ ਕੀ ਕਹਿੰਦੇ ਨੇ ਉਹ ਕੱਪੜੇ ਧੋਈ ਜਾਂਦੇ ਸੀ ਮੰਮੀ। ਆਪਾਂ ਮਤਲਬ ਹਜੇ ਮਸ਼ੀਨ ਚੱਲੀ ਜਾਂਦੀ ਆ। ਮੰਮੀ ਉਹ ਆਨੀ, ਮੰਮੀ ਨੇ ਮੈਨੂੰ ਬਾਹਰ ਬੁਲਾਇਆ, ਮੈਨੂੰ ਲੱਗਾ ਵੀ ਕੱਪੜੇ ਕੁਪੜੇ ਸੁੱਕਣੇ ਪਾਣੇ ਹੋਣ। ਮੰਮੀ ਨੇ ਚਾਹ ਬਣਾਉਣ ਵਾਸਤੇ ਬੋਲਿਆ ਸੀ, ਮੈਂ ਚਾਹ ਦਾ ਧਰਿਆ ਹੀ, ਦੁੱਧ ਬਣ ਲੈਂਦਾ। ਤੇ ਆ ਦੇਖੋ ਮੈਨੂੰ ਕੀ ਮਿਲਿਆ, ਗਿੱਲੇ ਗਿੱਲੇ ਪੈਸੇ, ਜਿਹੜੇ ਕਿ ਗਿੱਲੇ ਤਾਂ ਮੈਂ ਕੀਤੇ ਨੇ ਹੈਗੇ ਤਾਂ ਸੁੱਕੇ ਹੀ ਸੀ, ਗਿੱਲੇ ਤਾਂ ਮੈਂ ਹੀ ਕੀਤੇ ਨੇ ਆ ਪੈਸੇ। ਕਿਸੇ ਦੇ ਜੇਬ ਚੋਂ ਨਿਕਲੇ ਸੀਗੇ, ਡੈਡੀ ਦੇ ਹੀ ਹੋਣੇ ਫਿਰ ਤਾਂ ਇਹ। ਮੇਰਾ ਨਹਾ ਕੇ ਆ ਗਿਆ, ਦਿਖਾਓ ਦਿਖਾਓ। ਉਹ ਦੇਖੋ, ਸਿਰ ਨਹਾ ਕੇ ਆ ਗਿਆ। ਨਾ ਨਾ ਨਾ, ਮਾਰੀ ਨਾ, ਮਾਰੀ ਨਾ। ਇਹ ਮ- ਉੱਡ ਗਏ। ਹੁਣ ਜਦੋਂ ਤੇਰੇ ਨਹੀਂ ਹੈਗੇ, ਮੇਰੇ ਨੇ, ਠੀਕ ਹੈ ਨਾ?
ਮੇਰੇ ਤੀਹ ਰੁਪਏ ਤੇਰੇ ਕੋਲ ਕੀ ਕਰਦੇ ਨੇ?
ਮੈंने ਮੈਨੂੰ ਦਿੱਤੇ ਨੇ। ਮੈਂ ਚਾਹ
ਨਾ, ਮੇਰੇ ਤੀਹ ਰੁਪਏ ਤੇਰੇ ਕੋਲ ਕੀ ਕਰਦੇ ਨੇ? ਤੂੰ ਇਹਦੇ ਪਕੜਾ ਨਾ।
ਆ ਆ ਭਾਈ, ਪਾੜ ਜਾ, ਪਾੜ ਜਾਣਗੇ, ਪਾੜ ਜਾਣਗੇ, ਪਾੜ ਜਾਣਗੇ, ਪਾੜ ਜਾਣਗੇ, ਪਾੜ ਜਾਣਗੇ, ਪਾੜ ਜਾਣਗੇ, ਮੰਨ ਜਾ ਮੇਰੀ ਗੱਲ।
ਦਸ ਤੂੰ ਰੱਖ ਲੈ, ਵੀਹ ਮੇਰੇ ਨੇ।
ਆ ਆ। ਹਾਂਜੀ ਅੰਮੇ, ਮੇਰੇ ਕਾ ਗਲ ਘੋਟ ਦੂਗਾ ਇਹ ਮੇਰਾ, ਠੀਕ ਹੈ ਨਾ?
ਕੁਛ ਵੀ।
ਚਲੋ, ਮੰਮੀ ਬੁਲਾਉਂਦੇ ਪਏ ਨੇ, ਚਲਦੇ ਆਂ ਆਪਾਂ। ਚਲੋ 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 ਚਲੋ, ਚਲੋ। ਲੈ ਪਕੜ, ਦਸ ਰੁਪਏ ਦੇ ਦੇ। ਦੇਖਿਓ, ਦਸ ਰੁਪਏ ਮਿਲ ਗਏ। ਹੁਣ ਤੇ ਚੀਜ਼ ਲੈ ਕੇ ਆਵਾਂ। ਮੰਮੀ ਨੇ ਸਾਰਾ ਮੰਦਰ ਧੋਤਾ ਇੱਥੋਂ, ਆ ਬਾਰੀਆਂ ਦੀਆਂ ਵੀ ਧੋਤੀਆਂ। ਹੁਣ ਬਾਹਰ ਦੀ ਬਾਰੀ ਧੋਈ ਜਾਂਦੇ ਸੀ ਉਹ ਵਾਲੀ। ਮੰਮੀ ਆਪ ਵੀ ਸਾਰੇ ਪਾਣੀ ਨਾਲ ਭਿੱਜ ਗਏ। ਇਧਰ ਸਰਫ ਵਾਲਾ ਬਾਲਟਾ, ਬਾਲਟੀ ਰੱਖੀ ਹੋਈ ਹੈ ਥੋੜੀ। ਹੁਣ ਆਹ ਬਾਰੀ ਧੋਂਦੇ ਪਏ ਨੇ ਸਾਰੀ, ਧੋਤੀ ਮੈਨੂੰ ਲੱਗਦਾ। ਆ ਟਾਈਮ ਸੀ ਕਮੈਂਟ ਕਰਕੇ ਦੱਸਿਓ ਵੀ ਮੰਦਰ ਸਹੀ ਲੱਗਦੀਆਂ ਪਈਆਂ ਨੇ ਤੁਸੀਂ ਤੁਹਾਨੂੰ। ਮੰਮੀ ਥੱਲੋਂ ਮਾਰਦੇ ਪਏ ਨੇ। ਕੀ ਹੈ ਮੰਮੀ? ਚਿਮਟੀ, ਚਿਮਟੀ ਕਹਿੰਦੇ ਨੇ ਇਹਨੂੰ। ਮੰਮੀ ਨੇ ਬੋਲਾ ਚਿਮਟੀ ਹੈ ਇਹ।
ਫਰਸ਼ ਤੇ ਮਾਰਨ ਵਾਲੀ ਜਿਹੜੇ ਉਹ ਸੀਮੈਂਟ ਤੇ ਲੱਗਦੇ ਆ।
ਹਾਂ, ਉਹ ਮਾਰਦੇ ਪਏ। ਹਾਂ, ਫਾਲਤੂ ਜੀ। ਫਿਰ ਰਸੋਈ ਧੋਤੀ ਜਾ ਰਹੀ ਹੈ ਹੁਣ। ਟਿਫਨ ਉੱਪਰ ਕਿਤੇ ਰੱਖੀ ਹੈ ਨਾ, ਜਾਣਾ ਨਹੀਂ ਸਵੇਰੇ ਹੈ? ਉੱਪਰ ਕਿ ਰੱਖੀ ਜਾਂਦੇ ਟਿਫਨ?
ਨਾ, ਇੱਕ ਵਾਰ ਸਾਫ਼ ਕਰਨਾ।
ਅੱਛਾ, ਇਹਦਾ ਮਤਲਬ ਸਾਰਾ ਘਰ ਸਾਫ਼ ਹੋ ਗਿਆ। ਆਹ ਵਾਲਾ ਵੀ ਫਰਸ਼ ਮਤਲਬ ਸਾਫ਼ ਕਰਨ ਵਾਲਾ ਰਹਿੰਦਾ ਵਾ, ਉਹ ਵਾਲਾ ਹੋ ਗਿਆ। ਅੱਗੇ ਰੈਂਪ ਵੀ ਸਾਫ਼ ਹੋਈ ਜਾਂਦਾ ਉੱਥੇ ਵਾਲਾ। ਇਹ ਮੇਰੇ ਉੱਪਰ ਕਿਉਂ ਪਈ ਜਾਂਦੀ ਹੈ?
ਜੀ। ਇੱਥੇ ਰਾਤ ਦਾ ਡਿਨਰ ਡਿਨਰ ਬਣ ਰਿਹਾ ਹੈ। ਪਤਾ ਕਿੰਨੇ ਵਜੇ? ਗਿਆਰਾਂ ਵਜੇ ਰਾਤ ਦੇ। ਮੰਮੀ ਨੇ ਅੱਜ ਕੁਛ ਵਾਹਵਾ ਕੰਮ ਕਰ ਲਿਆ ਤੇ ਮੰਮੀ ਦੇ ਪੈਰ, ਹੱਥ ਸਾਰਾ ਕੁਛ ਪੀੜ ਹੋਈ ਜਾਂਦਾ, ਪਿੰਡਾ ਪੀੜ ਹੋਈ ਜਾਂਦਾ। ਇਸ ਕਰਕੇ ਲੇਟ ਹੋ ਗਿਆ ਅੱਜ ਰੋਟੀਆਂ ਬਣਾਉਣ ਤੋਂ ਵੀ। ਓਈ ਸਵੇਰ ਦੀ ਸਬਜ਼ੀ, ਦਾਲ ਤੇ ਰੋਟੀ। ਡੈਡ ਨੂੰ ਭੁੱਖ ਲੱਗੀ ਸੀ ਤਾਂ ਹੀ ਖਾਣੀ ਸੀ ਉਹਨਾਂ ਨੇ। ਖਾਣਾ ਪੀਣਾ ਹੋ ਚੁੱਕਿਆ ਹੈ ਤੇ ਹੁਣ ਆਪਾਂ ਇਸ ਵਲੌਗ ਨੂੰ ਕਰਦੇ ਐਂਡ। ਜੇ ਤੁਹਾਨੂੰ ਪਸੰਦ ਆਇਆ ਹੋਵੇ ਤਾਂ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਜਲਦੀ next vlog. Thank you so much for watching, bye.